ਸੁਣਿਆ ਤਾਂ ਸੀ ਕਿ ਜਦੋਂ ਵੀ ਕੋਈ ਨਗਰ ਕੌਂਸਲ ਦੀ ਜਾਂ ਕੋਈ ਪੰਚਾਇਤ ਦੀ ਇਲੈਕਸ਼ਨ ਆਉਂਦੀ ਆ ਤੇ ਸੱਤਾਧਾਰੀ ਜਿਹੜਾ ਧਿਰ ਹੁੰਦਾ ਏ, ਉਹ ਮਨ ਮਰਜ਼ੀਆਂ ਕਰਦਾ ਹੈ ਤੇ ਆਪਣੀ ਹੀ ਚਲਾਉਂਦਾ ਏ। ਪਰ ਇੰਨੀ ਮਨ ਮਰਜ਼ੀ ਚਲਾਈ ਜਾਊਗੀ, ਇਹ ਜਿਹੜਾ ਨੋਟੀਫਿਕੇਸ਼ਨ ਹੋਇਆ ਇਹਨੂੰ ਵੇਖ ਕੇ ਸਾਫ਼ ਨਜ਼ਰ ਆਉਂਦਾ ਹੈ ਕਿ ਸਰਕਾਰ ਦਾ ਪੂਰਾ ਮੂਡ ਆ ਕਿ ਇਹ ਕੌਂਸਲ ਜਿਹੜੀ ਧੱਕੇ ਦੇ ਨਾਲ ਜਿੱਤ ਪ੍ਰਾਪਤ ਕਰ ਲਈ ਜਾਵੇ, ਜੋ ਕਿ ਅਸੰਭਵ ਹੈ। ਇਹ ਨੋਟੀਫਿਕੇਸ਼ਨ ਹੁੰਦਾ ਹੈ ਬਾਈ ਬਾਰਾਂ ਨੂੰ। ਚੌਵੀ ਤਰੀਕ, ਪੱਚੀ ਤਰੀਕ ਨੂੰ ਜਦੋਂ ਪ੍ਰੈਸ ਵਾਲੇ ਰੌਲਾ ਪਾ ਦਿੰਦੇ ਨੇ ਕਿ ਨੋਟੀਫਿਕੇਸ਼ਨ ਹੋ ਗਿਆ, ਆਫ the record ਜਦੋਂ ਵਾਰਡਬੰਦੀ ਦਾ ਫੇਸਬੁੱਕ ਤੇ ਪੈਣਾ ਚਾਲੂ ਹੋ ਜਾਂਦਾ ਤੇ ਫਿਰ ਇਹਨਾਂ ਨੇ ਹਫੜਾ ਦਫੜੀ ਦੇ ਵਿੱਚ ਛੱਬੀ ਤਰੀਕ ਨੂੰ ਨੋਟਿਸ ਤੇ ਲਗਾ ਦਿੱਤਾ ਕਿ ਇਹ ਵਾਰਡਬੰਦੀ ਇਸ ਤਰੀਕੇ ਦੇ ਨਾਲ ਹੋਈ ਆ ਔਰ ਲਿਖ ਦਿੱਤਾ ਕਿ ਸੱਤ ਦਿਨਾਂ ਦੇ ਵਿੱਚ ਇਤਰਾਜ਼ ਜਿਹੜੇ ਆ ਉਹ ਦਰਜ ਕਰਵਾਏ ਜਾਣ, ਜਦੋਂ ਕਿ ਬਾਈ ਨੂੰ ਜੇ ਸੱਤ ਦਿਨ ਕਰੀਏ ਤੇ ਅੱਜ ਉਹਦੀ ਲਾਸਟ ਤਰੀਕ ਬਣਦੀ ਹੈ ਉਨੱਤੀ। ਪਰ ਜੇ ਪੋਸਟ ਜਿੱਥੇ ਚਪਕਾਇਆ ਗਿਆ ਇਹਨਾਂ ਨੇ, ਉਹ ਚਿੱਠੀ ਚਪਕਾਈ ਗਈ ਛੱਬੀ ਤਰੀਕ ਨੂੰ, ਜਦੋਂ ਆਫੀਸ਼ੀਅਲ ਤੌਰ ਤੇ ਲੋਕਾਂ ਨੂੰ ਪਤਾ ਲੱਗਿਆ ਤੇ ਤਰੀਕ ਗਾਂਹ ਬਣਦੀ ਆ। ਚਲੋ ਠੀਕ ਹੈ, ਸਰਕਾਰਾਂ ਨੇ ਕਰਨੀ ਹੁੰਦੀ ਆਪਣੀ ਮਰਜ਼ੀ, ਪਰ ਇੰਨਾ ਧੱਕਾ। ਇੱਕ ਵਾਰਡ ਨੰਬਰ ਤੇਰਾਂ ਹੈ ਜਿੱਥੋਂ ਸਾਡੀ ਭੈਣ ਅਲਕਾ ਐਰੀ ਪਿਛਲੀ ਵਾਰ ਇਲੈਕਸ਼ਨ ਲੜਦੀ ਸੀ। ਸਰਕਾਰ ਨੂੰ ਕੀ ਡਰ ਪੈ ਗਿਆ ਕਿ ਉਹਦੇ ਘਰ ਵਾਲੀ ਗਲੀ ਕੱਟ ਕੇ ਔਰ ਸਿੱਧੀ ਦੀ ਸਿੱਧੀ ਮੋਜੋਵਾਲ ਨਾਲ ਜੋੜ ਦਿੱਤੀ। ਇੱਕ ਗਲੀ ਇੱਥੋਂ ਦੀ ਤੇ ਬਾਕੀ ਸਾਰਾ ਵਾਰਡ ਮੋਜੋ ਵਾਲਾ, ਮੋਜੋਵਾਲ ਵਾਲਾ। ਤੇ ਵਿੱਚ ਕੀ ਆ? ਵਿੱਚ ਦਰਿਆ, ਰੇਲਵੇ ਪੁਲ, ਡੈਮ, ਪੰਜ ਸੱਤ ਕਿਲੋਮੀਟਰ ਦੂਰ ਜਾ ਕੇ ਉੱਥੇ ਮੋਜੋਵਾਲ ਦੇ ਨਾਲ ਤੇਰਾਂ ਨੰਬਰ ਵਾਰਡ ਦੀ ਇਹ ਲਾਈਨ ਨੂੰ ਜੋੜਨਾ, ਇਹ ਸਰਕਾਰ ਖੌਫਜ਼ਦਾ ਹੈ ਭਾਰਤੀ ਜਨਤਾ ਪਾਰਟੀ ਦੇ ਆਉਣ ਵਾਲੇ ਕੈਂਡੀਡੇਟਾਂ ਤੋਂ। ਇੱਥੇ ਬਸ ਨਹੀਂ, ਜਿਹੜੀ ਵਾਰਡ ਨੰਬਰ ਅਠਾਰਾਂ ਹੈ ਉਹਦੇ ਤੋਂ ਰਾਮਪੁਰ ਸਾਹਨੀ ਵਾਲਾ ਹਿੱਸਾ ਕੱਟ ਕੇ ਦੂਜੇ ਪਾਸੇ ਜੋੜ ਦਿੱਤਾ। ਇਹ ਪੂਰੀ ਪਲੈਨਿੰਗ ਦੇ ਨਾਲ, ਧੱਕਾਸ਼ਾਹੀ ਕਰਨ ਦੇ ਨਾਲ ਕਿ ਕਿਸੇ ਤਰੀਕੇ ਦੇ ਨਾਲ ਅਸੀਂ ਕੌਂਸਲ ਤੇ ਕਬਜ਼ਾ ਕਰ ਲਈਏ। ਮੈਂ ਮੰਤਰੀ ਸਾਹਿਬਾਨ ਨੂੰ ਔਰ ਉਹਨਾਂ ਦੇ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਐਡਾ ਧੱਕਾ ਨਾ ਕਰੋ, ਐਡਾ ਧੱਕਾ ਅਸੀਂ ਚੱਲਣ ਵੀ ਨਹੀਂ ਦੇਣਾ। ਠੀਕ ਹੈ, ਸਰਕਾਰਾਂ ਧੱਕਾ ਕਰਦੀਆਂ ਨੇ। ਤੁਸੀਂ ਆਪ ਦੇਖੋ ਕਿ ਤੇਰਾਂ ਨੰਬਰ ਵਾਰਡ ਦੀ ਗਲੀ ਜਿਹੜੀ ਆ ਚੁੱਕ ਕੇ ਮੋਜੋਵਾਲ ਨਾਲ ਜੋੜਨੀ ਜਾਇਜ਼ ਹੈ ਕਿ ਨਹੀਂ ਜਾਇਜ਼? ਇਹ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਨੰਗਲ ਮੰਡਲ ਵੱਲੋਂ ਇਤਰਾਜ਼ ਜਿਹੜਾ ਵਾ ਇਸ ਗਲੀ ਦਾ ਦਰਜ ਕਰਵਾਇਆ। ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਕਿ ਇਹਦੀ ਪੁਨਰ ਫਿਰ ਇਹਦੇ ਤੇ ਇੱਕ ਵਾਰ ਵਿਚਾਰ ਕਰਕੇ ਇਹ ਵਾਰਡਬੰਦੀ ਨੂੰ ਦੁਬਾਰਾ ਕੀਤਾ ਜਾਵੇ। ਐਸੀ ਅਸੀਂ ਐਪਲੀਕੇਸ਼ਨ ਕਾਰਜ ਸਾਧਕ ਅਫਸਰ ਨੂੰ ਦੇਣ ਆਏ ਸੀ, ਈਓ ਸਾਹਿਬ ਨੂੰ। ਖੈਰ ਉਹ ਤਾਂ ਪਹਿਲਾਂ ਵੀ ਨਹੀਂ ਬੈਠਦੇ, ਸੁਪਰਡੈਂਟ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਚੱਲੇ ਆ। ਆਸ ਕਰਦੇ ਆ ਕਿ ਸਰਕਾਰ ਇਹਦੇ ਤੇ ਗੌਰ ਜ਼ਰੂਰ ਕਰੇਗੀ, ਨਹੀਂ ਤੇ ਧੱਕਾ ਜਿਹੜਾ ਕੀਤਾ ਹੈ ਲੋਕ ਇਹਨਾਂ ਨੂੰ ਕਦੀ ਮਾਫ ਨਹੀਂ ਕਰਨਗੇ।